ਦਲਜੀਤ ਸਿੰਘ ਜੀ, ਇਸ ਤਰ੍ਹਾਂ ਦੀ ਵੱਡੀ ਖਬਰ ਹੈ ਕਿ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ। ਜਾਨਣਾ ਚਾਹਾਂਗੇ ਉਹਨਾਂ ਦੀ ਇਸ ਵਕਤ ਹਾਲਤ ਦੇ ਬਾਰੇ ਕੀ ਅਪਡੇਟ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜੀ ਬਿਲਕੁਲ ਬਿਲਕੁਲ, ਬੜੀ ਫੋਕ ਆਵਾਜ਼ ਦੇ ਮਾਲਕ, ਜੇ ਆਪਾਂ ਕਹੀਏ ਪੰਜਾਬੀ ਨੂੰ ਪ੍ਰਮੋਟ ਕਰਨ ਵਾਲੇ ਰਾਜਵੀਰ ਜਵੰਦਾ, ਜਿਹੜੀ ਇੱਕ ਦਸਤਾਰ ਬੰਨ੍ਹ ਕੇ ਤੇ ਸੋਹਣਾ ਸੁਨੱਖਾ ਇਹ ਨੌਜਵਾਨ ਹੈਗਾ, ਜਦੋਂ ਗਾਉਂਦਾ ਹੈ ਤੇ ਲੋਕ ਖੜਖੜ ਵੇਖਦੇ ਨੇ, ਤੇ ਅੱਜ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ। ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਸੱਟ ਜਿਹੜੀ ਆ ਉਹ ਸਿਰ ਦੇ ਵਿੱਚ ਲੱਗੀ ਹੈ ਤੇ ਹਿਮਾਚਲ ਤੋਂ ਪਰਤਦਿਆਂ ਹੋਇਆਂ ਬਾਈਕ ਦੇ ਉੱਤੇ ਉਹ ਹਿਮਾਚਲ ਤੋਂ ਪਰਤ ਰਹੇ ਸੀ ਤੇ ਉਹਨਾਂ ਦਾ ਐਕਸੀਡੈਂਟ ਜਿਹੜਾ ਹੈਗਾ ਇੱਕ ਟਰੱਕ ਨਾਲ ਹੋਇਆ ਦੱਸਿਆ ਜਾਂਦਾ ਹੈ। ਇਹ ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਮੋਟਰਸਾਈਕਲ ਵੀ ਸੀ, ਜਿਹੜਾ ਬਾਈਕ ਸੀਗਾ ਉਹਨਾਂ ਦਾ, ਉਹ ਵੀ ਪੂਰੀ ਤਰੀਕੇ ਦੇ ਨਾਲ ਟੁੱਟ ਗਿਆ। ਤੇ ਰਾਜਵੀਰ ਜਵੰਦਾ ਨੂੰ ਉਹਨਾਂ ਦੇ ਸਾਥੀਆਂ ਵੱਲੋਂ ਪਹਿਲਾਂ ਇੱਕ ਕਿਸੇ ਹੋਰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੋਂ ਉਹਨਾਂ ਨੇ ਨਾ ਕਰ ਦਿੱਤੀ ਹੈ ਕਿ ਸਾਡੇ ਵੱਸ ਦਾ ਰੋਗ ਨਹੀਂ ਹੈ। ਸੋ ਫਿਰ ਇਹਨਾਂ ਨੂੰ ਫੋਰਟਿਸ ਹਸਪੀਟਲ ਜੋ ਮੋਹਾਲੀ ਦੇ ਵਿੱਚ ਸਥਿਤ ਹੈਗਾ, ਉੱਥੇ ਜਿਹੜਾ ਹੈਗਾ ਜਮ੍ਹਾਂ ਕਰਵਾਇਆ ਗਿਆ, ਉਹਨਾਂ ਨੂੰ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਜਿਹੜਾ ਹੈਗਾ ਚੱਲ ਰਿਹਾ ਹੈ। ਸੋ ਜਿੱਥੇ ਇਹ ਐਕਸੀਡੈਂਟ ਦੀ ਖਬਰ ਸਾਰੇ ਪਾਸੇ ਫੈਲਦੀ ਜਾ ਰਹੀ ਹੈ, ਲੋਕ ਉਹਨਾਂ ਲਈ ਦੁਆਵਾਂ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ। ਸੋਸ਼ਲ ਮੀਡੀਆ ਲਗਾਤਾਰ ਜਿਹੜਾ ਹੈਗਾ ਭਰਿਆ ਹੋਇਆ ਇਹਨਾਂ ਖਬਰਾਂ ਦੇ ਨਾਲ ਹੀ। ਇਸ ਵੇਲੇ ਦੀ ਮੁੱਖ ਖਬਰ ਜਿਹੜੀ ਆ ਉਹ ਬਣ ਕੇ ਚੱਲੀ ਹੋਈ ਹੈ, ਕਿਉਂਕਿ ਰਾਜਵੀਰ ਜਵੰਦਾ ਜਿਹੜਾ ਹੈ ਉਹਨੇ ਪੰਜਾਬੀਆਂ ਦਾ ਜਿਹੜਾ ਪੰਜਾਬ ਦੇ ਵਿੱਚ ਜੇ ਕਹੀਏ ਪੰਜਾਬੀ ਗਾਣੇ ਗਾ ਕੇ ਦਿਲ ਜਿੱਤਿਆ, ਜਾਂ ਉਹ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਜਿਵੇਂ ਉਹ ਰਾਜ ਕਰਦੇ ਨੇ, ਹਰਮਨ ਪਿਆਰੇ ਨੇ, ਇਸੇ ਹੀ ਕਰਕੇ ਅੱਜ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਵਾਸਤੇ ਦੁਆਵਾਂ ਕਰ ਰਹੇ ਨੇ। ਸੋ ਅਸੀਂ ਵੀ Pride Punjab TV ਦੀ ਪੂਰੀ ਟੀਮ ਵੱਲੋਂ ਉਹਨਾਂ ਲਈ ਅਰਦਾਸ ਕਰਦੇ ਹਾਂ ਉਸ ਪ੍ਰਮਾਤਮਾ ਦੇ ਅੱਗੇ ਕਿ ਉਹ ਜਲਦ ਤੋਂ ਜਲਦ ਠੀਕ ਹੋਣ, ਇਸ ਐਕਸੀਡੈਂਟ ਦੇ ਵਿੱਚੋਂ ਉੱਭਰ ਕੇ ਸਾਹਮਣੇ ਆਉਣ, ਉਹਨਾਂ ਦੀ ਜਾਨ ਬਚ ਸਕੇ ਤੇ ਉਹ ਫੇਰ ਪੰਜਾਬੀ ਬੋਲੀ ਜਿਹੜੀ ਹੈਗੀ ਹੈ ਉਹਨੂੰ ਉਹ ਪ੍ਰਮੋਟ ਕਰਨ ਉਸੇ ਤਰੀਕੇ ਦੇ ਨਾਲ ਜਿਵੇਂ ਉਹ ਪਹਿਲਾਂ ਕਰਦੇ ਆ ਰਹੇ ਨੇ। ਜੀ
ਹਾਂ ਦਲਜੀਤ ਸਿੰਘ, ਤੁਸੀਂ ਉਹਨਾਂ ਦੇ ਨਾਲ ਇੱਕ ਇੰਟਰਵਿਊ ਕੀਤੀ ਸੀ ਜਿਸ ਵਿੱਚ ਉਹਨਾਂ ਨੇ ਜ਼ਿਕਰ ਵੀ ਕੀਤਾ ਸੀਗਾ ਕਿ ਉਹਨਾਂ ਨੂੰ ਬਾਈਕ ਰਾਈਡਿੰਗ ਦਾ ਸ਼ੌਂਕ ਵੀ ਹੈ।
ਜੀ ਬਿਲਕੁਲ, ਉਹਨਾਂ ਦੀ ਮੈਂ ਇੰਟਰਵਿਊ ਕੀਤੀ ਸੀ ਬ੍ਰਿਟ ਏਸ਼ੀਆ ਯੂਕੇ ਦੇ ਉੱਤੇ, ਜੋ ਕਿ ਇੱਕ ਪੰਜਾਬੀ ਦਾ ਮਸ਼ਹੂਰ ਟੀਵੀ ਚੈਨਲ ਹੈ ਯੂਕੇ ਦੇ ਵਿੱਚ। ਸੋ ਉਹਨਾਂ ਲਈ ਮੈਂ ਇੰਟਰਵਿਊਜ਼ ਕਰਦਾ ਰਹਿਣਾ। ਸੋ ਰਾਜਵੀਰ ਜਵੰਦਾ ਹੋਰਾਂ ਦੇ ਨਾਲ ਵੀ ਇੰਟਰਵਿਊ ਕੀਤੀ ਸੀ ਅੱਜ ਤੋਂ ਤਕਰੀਬਨ 2 ਕੁ ਸਾਲ ਪਹਿਲਾਂ, ਤੇ ਉਹਨਾਂ ਨੂੰ ਸਵਾਲ ਪੁੱਛਿਆ ਸੀ ਮੈਂ ਕਿ ਤੁਹਾਡੀਆਂ ਤਸਵੀਰਾਂ ਅਕਸਰ ਵੇਖੀਆਂ ਜਾਂਦੀਆਂ, ਵੀਡੀਓਜ਼ ਵੇਖੀਆਂ ਜਾਂਦੀਆਂ ਕਿ ਤੁਸੀਂ ਹਿਮਾਚਲ ਜਾਂ ਫਿਰ ਹੋਰ ਪਹਾੜਾਂ ਦੇ ਵਿੱਚ ਲਦਾਖ ਵਾਲੀ ਸਾਈਡ ਬਾਈਕ ਦੇ ਉੱਤੇ ਘੁੰਮਦੇ ਹੋਏ ਨਜ਼ਰ ਆਉਂਦੇ ਹੋ। ਸੋ ਉਹਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਗਾਇਕੀ ਨਾਲੋਂ ਵੀ ਜ਼ਿਆਦਾ ਪਿਆਰ ਉਹਨਾਂ ਨੂੰ ਬਾਈਕ ਰਾਈਡਿੰਗ ਦੇ ਨਾਲ ਹੈਗਾ, ਜਿਹੜਾ ਉਹ ਘੁੰਮਦੇ ਨੇ ਤੇ ਉਹ ਅਕਸਰ ਜਾਂਦੇ ਰਹਿੰਦੇ ਆ ਤੇ ਹੁਣ ਵੀ ਜਾਇਆ ਕਰਨਗੇ। ਮਤਲਬ ਕਿ ਇਹਨਾਂ ਦਾ ਗਰੁੱਪ ਆ ਇੱਕ, 4-5 ਦੋਸਤ ਹੁੰਦੇ ਨੇ, ਸੋ ਵੱਖ-ਵੱਖ ਜਿਹੜੇ ਥਾਵਾਂ ਦੇ ਉੱਤੇ ਇਹ ਜਾਂਦੇ ਨੇ, ਬਾਈਕ ਦੇ ਉੱਤੇ ਘੁੰਮਦੇ ਨੇ। ਸੋ ਮਤਲਬ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਭਈ ਇਹ ਜ਼ਿਆਦਾ ਸੇਫ ਵੀ ਨਹੀਂ ਹੁੰਦਾ, ਖਾਸ ਤੌਰ ਤੇ ਭਾਰਤ ਪਾਕਿਸਤਾਨ ਵਾਲਾ ਜਿਹੜਾ ਇਹ ਖਿੱਤਾ ਹੈਗਾ, ਐਕਸੀਡੈਂਟ ਹੋਣ ਦੀ ਸੰਭਾਵਨਾ ਜਿਹੜੀ ਉਹ ਜ਼ਿਆਦਾ ਬਣੀ ਰਹਿੰਦੀ ਹੈ। ਸੋ ਅੱਜ ਉਹੀ ਭਾਣਾ ਜਿਹੜਾ ਹੈਗਾ ਵਾਪਰ ਗਿਆ ਕਿ ਉਹਨਾਂ ਦੀ ਬਾਈਕ ਦਾ ਜਿਹੜਾ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਗੰਭੀਰ ਇਸ ਵੇਲੇ ਬਣੇ ਹੋਏ ਆ। ਸੋ ਦੇਖਦੇ ਹਾਂ, ਪ੍ਰਮਾਤਮਾ ਜਿਹੜਾ ਹੈਗਾ ਉਹ ਚੰਗੀ ਖਬਰ ਹੀ ਸਾਨੂੰ ਦੇਵੇਗਾ। ਮੈਨੂੰ ਲੱਗਦਾ ਵੀ ਡਾਕਟਰ ਇਲਾਜ ਕਰ ਰਹੇ ਨੇ। ਸੋ ਸਾਰੇ ਜਾਣੇ ਤੁਸੀਂ ਵੀ ਅਰਦਾਸ ਕਰੋ, ਅਸੀਂ ਵੀ ਅਰਦਾਸ ਕਰਾਂਗੇ ਜੀ।
ਹਾਂ ਜੀ ਦਲਜੀਤ ਸਿੰਘ ਜੀ, ਕਾਫੀ ਦੁਖਦਾਈ ਖਬਰ ਹੈ। ਉਮੀਦ ਕਰਦੇ ਹਾਂ ਕੋਈ ਚੰਗਾ ਸੁਨੇਹਾ ਹੀ ਆਵੇ ਤੇ ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।